ਅੱਜ ਦਾ ਖੰਡਵਾਲੇ ਦੇ ਵਿੱਚ ਅਸੀਂ ਆਏ ਆ ਥਾਣਾ ਛਾਟਾ ਦਾ ਏਰੀਆ ਇੱਥੇ ਰਜਿੰਦਰ ਸਿੰਘ ਰਾਜੂ ਹੈ ਔਰ ਇੱਕ ਉਹਦੀ ਵਾਈਫ ਹੈ ਸੁਨੀਤਾ ਉਹਦੇ ਦੋ ਬੱਚੇ ਆ ਸਪਨਾ ਤੇ ਮਨਜੀਤ ਮਿੱਠੂ ਬੇਟਾ ਜੇ ਦੇਖੀਏ ਸਾਰਾ ਪਰਿਵਾਰ ਹੀ ਇਹਦੇ ਕੰਮ ਚ ਲੱਗਿਆ ਹੋਇਆ ਰਜਿੰਦਰ ਰਾਜੂ ਦੇ ਖਿਲਾਫ 8 ਮੁਕਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਵਾਈਫ ਦੇ ਖਿਲਾਫ ਦੋ ਮੁਕਦਮੇ ਦਰਜ ਨੇ ਇਹ ਸਾਰੇ ਥਾਣਾ ਛਾਟਾ ਦੇ ਵਿੱਚ ਹੀ ਇਹ ਜ਼ਿਆਦਾ ਇਹਨਾਂ ਦੇ ਖਿਲਾਫ ਐਕਸ਼ਨ ਹੋਇਆ ਹੈ বারবার বেলতে ਆਉਂਦੇ ਫਿਰੇ ਕੰਮ ਕਰ ਲੱਗ ਜਾਂਦੇ ਆ ਜਿਹੜੀ ਬੜੀ ਹੈਰਾਨਜਨਕ ਗੱਲ ਹੈ ਕਿ ਸਪਨਾ ਜਿਹੜੀ ਬੇਟੀ ਹੈ ਉਹਦੇ ਖਿਲਾਫ ਵੀ ਦੋ ਪਰਚੇ ਐ ਇੱਕ ਪਰਚਾ ਮਦਰ ਸੰਤ ਤੇ ਡਾਕਟਰ ਦੇ ਖਿਲਾਫ ਕਾਮਨ ਵੀ ਐ ਤੇ ਮਨਜੀਤ ਦੇ ਖਿਲਾਫ ਵੀ ਇੱਕ ਪਰਚਾ ਦਰਜ ਐ ਜਿਹੜਾ ਬੇਟਾ ਹੈ ਸੋ ਇਹਦੇ ਨਾਲ ਜਿਹੜੀ ਇਹਨਾਂ ਦਾ ਪਿਛੋਕੜ ਜੇ ਦੇਖੀ 2018 ਤੋਂ ਇਹ ਐਕਟਿਵ ਨੇ ਔਰ ਇਸ ਇੱਕ ਨੇ ਮੁਕਦਮੇ ਦਰਜ ਨੇ ਇਸ ਫੈਮਿਲੀ ਦੇ ਉੱਤੇ ਔਰ ਸਾਰਾ ਪਰਿਵਾਰ ਇਸੇ ਕੰਮ ਤੇ ਲੱਗਿਆ ਸੋ ਅੱਜ ਜਿਹੜਾ ਇਹਨਾਂ ਦਾ ਇਲੀਗਲ ਕਾਰ ਬਣਾਇਆ ਗਿਆ ਸੀ ਉਹਨੂੰ ਮਿਊਨਿਸਪਲ ਕਾਰਪੋਰੇਸ਼ਨ ਨੇ ਢਾਉਣ ਦੇ ਆਰਡਰ ਕੀਤੇ ਨੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਿਆ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀਆਂ ਹੈ ਪਿਛਲੇ ਸਮੇਂ ਤੋਂ ਪਹਿਲੀ ਜਨਵਰੀ ਤੋਂ ਜੇ ਦੇਖੀਏ ਤਾਂ ਅਸੀਂ 2276 ਬੰਦੇ ਜਿਹੜੇ ਅਰੈਸਟ ਕਰ ਚੁੱਕੇ ਹਾਂ 260 ਗ੍ਰਾਮ ਦੇ ਕਰੀਬ 260 ਕਿਲੋ ਦੇ ਕਰੀਬ ਹੀਰੋਇਨ 1 ਕਿਲੋ OPM 325 ਨਾਰਕੋਟਿਕ ਪਾਊਡਰ ਤੇ ਤਕਰੀਬਨ 3 ਕਰੋੜ ਦੇ ਲਗਭਗ ਡਰੱਗ ਮਨੀ 103 ਵਹੀਕਲਸ ਬਰਾਮਦ ਹੋਈਆਂ ਉਹਦੇ ਨਾਲ ਨਾਲ ਫ੍ਰੀਜ਼ਿੰਗ ਆਫ ਪ੍ਰੋਪਰਟੀ ਦਾ ਵੀ ਕੰਮ ਚੱਲ ਰਿਹਾ ਹੈ ਔਰ ਕਾਫੀ ਜਿਹੜੇ ਨਾਨ ਸਮਗਲਰਸ ਨੇ ਕਮਰਸ਼ੀਅਲ ਕੁਆਂਟੀਟੀ ਦੇ ਉਹਨਾਂ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜੀਆਂ ਉਹਨਾਂ ਦੀਆਂ ਪ੍ਰੋਪਰਟੀਆਂ ਫ੍ਰੀਜ਼ ਕਰਾ ਦਿੱਤੀਆਂ ਗਈਆਂ 68 ਐਫ ਦੇ ਵਿੱਚ ਐਨਡੀਪੀਐਸ ਉਸ ਤੋਂ ਬਾਅਦ ਜਿਹੜਾ ਇਲੀਗਲ ਤੇ ਨਾਰਕੋ ਟ੍ਰੇਡ ਦੇ ਰਾਹੀਂ ਇਲੀਗਲ ਪ੍ਰੋਪਰਟੀਆਂ ਬਣਾਈਆਂ ਗਈਆਂ ਔਰ ਇਲੀਗਲ ਤਰੀਕੇ ਨਾਲ ਘਰ ਬਣਾਏ ਗਏ ਨੇ ਉਹਨਾਂ ਦੇ ਉੱਤੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਜਦੋਂ ਵੀ ਸੱਢ ਤੋਂ ਫੋਰਸ ਰੈਕੋਜੀਸ਼ਨ ਕੀਤੀ ਜਾਂਦੀ ਹੈ ਤਾਂ ਅਸੀਂ ਉਹਨਾਂ ਨੂੰ ਫੋਰਸ ਵਾਹਿਆ ਕਰਦੇ ਹਾਂ ਪਰ ਆਪ ਮੈਂ ਹਰੇਕ तकरीबन ਡੈਬਲੂਲੂਸ਼ਨ ਤੇ ਆਪ ਜਾਇਦਾ ਸੋ ਦਾ ਟੇ ਫੜਾ ਕਲੀਅਰ ਮੈਸੇਜ ਆਵੇ ਸਾਰੀ ਸੁਸਾਇਟੀ ਨੂੰ ਕਿ ਇਹਨਾਂ ਵਾਸਤੇ ਕੋਈ ਜਗ੍ਹਾ ਨਹੀਂ ਇਹੋ ਜਿਹੀ ਚੀਜ਼ਾਂ ਨਹੀਂ ਅਜਿਹਾ ਹਰਖੰਡ ਵਾਲੇ ਦੇ ਵਿੱਚ ਅਸੀਂ ਆਏ ਆ ਥਾਣਾ ਛਾਟਾ ਦਾ ਏਰੀਆ ਇੱਥੇ ਰਜਿੰਦਰ ਸਿੰਘ ਰਾਜੂ ਹੈ ਔਰ ਇੱਕ ਉਹਦੀ ਵਾਈਫ ਹੈ ਸੁਨੀਤਾ ਉਹਦੇ ਦੋ ਬੱਚੇ ਆ ਸਪਨਾ ਤੇ ਮਨਜੀਤ ਮਿੱਠੂ ਬੇਟਾ ਜੇ ਦੇਖੀਏ ਸਾਰਾ ਪਰਿਵਾਰ ਹੀ ਇਹਦੇ ਕੰਮ ਚ ਲੱਗਿਆ ਹੋਇਆ ਰਜਿੰਦਰ ਰਾਜੂ ਦੇ ਖਿਲਾਫ 8 ਮੁਕਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਵਾਈਫ ਦੇ ਖਿਲਾਫ ਦੋ ਮੁਕਦਮੇ ਦਰਜ ਨੇ ਇਹ ਸਾਰੇ ਥਾਣਾ ਛਾਟਾ ਦੇ ਵਿੱਚ ਹੀ ਇਹ ਜ਼ਿਆਦਾ ਇਹਨਾਂ ਦੇ ਖਿਲਾਫ ਐਕਸ਼ਨ ਹੋਇਆ ਹੈ ਉਹਨਾਂ ਨੂੰ ਬਾਰ-ਬਾਰ ਬੇਲਤੇ ਆਉਂਦੇ ਫਿਰੇ ਕੰਮ ਕਰ ਲੱਗ ਜਾਂਦੇ ਆ ਜਿਹੜੀ ਬੜੀ ਹੈਰਾਨਜਨਕ ਗੱਲ ਹੈ ਕਿ ਸਪਨਾ ਜਿਹੜੀ ਬੇਟੀ ਹੈ ਉਹਦੇ ਖਿਲਾਫ ਵੀ ਦੋ ਪਰਚੇ ਐ ਇੱਕ ਪਰਚਾ ਮਦਰ ਸਾਨ ਤੇ ਡਾਕਟਰ ਦੇ ਖਿਲਾਫ ਕਾਮਨ ਵੀ ਐ ਤੇ ਮਨਜੀਤ ਦੇ ਖਿਲਾਫ ਵੀ ਇੱਕ ਪਰਚਾ ਦਰਜ ਐ ਜਿਹੜਾ ਬੇਟਾ ਹੈ ਸੋ ਇਹਦੇ ਨਾਲ ਜਿਹੜੀ ਇਹਨਾਂ ਦਾ ਚੋਕੜ ਦੇ ਦੇਖੀ 2018 ਤੋਂ ਐਕਟਿਵ ਨੇ ਔਰ ਇਸੇ ਨੇ ਮੁਕਦਮੇ ਦਰਜ ਨੇ ਇਸ ਫੈਮਿਲੀ ਦੇ ਉੱਤੇ ਔਰ ਸਾਰਾ ਪਰਿਵਾਰ ਇਸੇ ਕੰਮ ਤੇ ਲੱਗਿਆ ਸੋ ਅੱਜ ਜਿਹੜਾ ਇਹਨਾਂ ਦੇ ਇਲੀਗਲ ਘਰ ਬਣਾਇਆ ਗਿਆ ਸੀ ਉਹਨੂੰ ਮਿਊਸਪਲ ਕਾਰਪੋਰੇਸ਼ਨ ਨੇ ਢਾਉਣ ਦੇ ਆਰਡਰ ਕੀਤੇ ਨੇ ਪੁਲਿਸ ਫੋਰਸ ਸਾਡ ਤੋਂ ਮੁਹैया ਕਰਾਈ ਗਈ ਅਸੀਂ ਆਪ ਉੱਥੇ ਖੜੇ ਆ ਬੜਾ ਲਾਊਡ ਐਂਡ ਕਲੀਅਰ ਮੈਸੇਜ ਹੈ ਔਰ ਵਾਰਨਿੰਗ ਹੈ ਬਾਕੀਆਂ ਵਾਸਤੇ ਕਿ ਜੇ ਤੁਸੀਂ ਕਿਸੇ ਗਲਤ ਕੰਮ ਨਾਲ ਔਰ ਸਪੈਸ਼ਲੀ ਡਰੱਗਸ ਨਾਲ ਇੱਕ ਮਕਾਨ ਬਣਾ ਵੀ ਲੈਨੇ ਹੋ ਤਾਂ ਉਹਦਾ ਹਸ਼ਰ ਹੀ ਹੋਏਗਾ ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਨੌਜਵਾਨਾਂ ਨੂੰ ਵੀ ਤੇ ਸਾਰੇ ਸਮਾਜ ਨੂੰ ਕਿ ਆਪਣੇ ਮਿਹਨਤੀ ਕਮਾਈ ਕਰੀਏ ਉਹਦੇ ਚ ਕਿਰਤ ਪਾਈ ਦੇ ਵਿੱਚ ਹੀ ਸਫਲਤਾ ਹੈ ਉਹਦੇ ਚ ਹੀ ਬਰਕਤ ਹੈ ਔਰ ਇਹੋ ਜੇ ਕੰਮ ਦਾ ਨਤੀਜਾ ਇਹੀ ਹੁੰਦਾ ਔਰ ਸਪੈਸ਼ਲੀ ਜਿਹੜੇ ਨੌਜਵਾਨ ਨੇ ਉਹ ਇਹ ਕੰਮ ਨਾ ਕਰਨ ਕਿਉਂਕਿ ਇਹਦੇ ਚ ਅਲਟੀਮੇਟਲੀ ਉਹਨਾਂ ਦੀ ਆਪਣੀ ਜ਼ਿੰਦਗੀ ਖਰਾਬ ਹੁੰਦੀ ਹੈ